ਦੇਖੋ ਕਿੰਨਾ ਟੌਪ ਦਾ ਇੰਨਾ ਘੈਂਟ ਰੋਡ ਬਣਾਇਆ, ਬਹੁਤ ਵਧੀਆ। ਟੁੱਟ ਗਿਆ ਸੀਗਾ ਸਾਰਾ, ਦੁਬਾਰੇ ਬਣਾਇਆ ਬਾਈ ਜੀ ਇਹ ਰੋਡ। ਦੇਖੋ ਰੋਡ ਬਣਾਇਆ ਹੋਇਆ ਬਾਈ ਜੀ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਫੋਲੋ ਕਰ ਦਿਆ ਕਰੋ। ਦੇਖੋ ਰੋਡ, ਇਹ ਸਿੱਧਾ ਦਿੱਲੀ ਵਾਲੇ ਰੋਡ ਤੇ ਜਾ ਚੜਦਾ ਵਾ, ਦਿੱਲੀ ਵਾਲੇ ਰੋਡ ਤੇ ਜਾ ਚੜਦਾ ਸਿੱਧਾ ਹੀ ਇਹ। ਇਹ ਪਿੱਛੇੋਂ ਆਉਂਦਾ ਵਾ ਉਧਰੋਂ ਆਪਣੇ ਲਾਡੋਵਾਲ ਟੂਲ ਪਲਾਜ਼ਾ ਨਹੀਂ ਜਿਹੜਾ ਲਾਡੋਵਾਲ ਟੂਲ ਪਲਾਜ਼ਾ, ਉੱਥੋਂ ਆਉਂਦਾ ਲੁਧਿਆਣੇ ਦੇ ਉੱਪਰ ਦੀ ਕੱਢਦਾ। ਆਹ ਦੇਖੋ ਬਾਈ ਜੀ ਕਿੱਡਾ ਤਕੜਾ ਗਡਾਊਨ ਬਣਾਇਆ ਵਾ। ਆਹ ਪਤਾ ਨਹੀਂ ਕਿਹੜੀ ਕੰਪਨੀ ਦਾ ਉਹ ਆ। ਇਹ ਕਿੰਨੀਆਂ ਗੱਡੀਆਂ ਡੱਬੇ ਖੜੇ ਨੇ। ਦੇਖੋ ਬਹੁਤ ਤਕੜਾ ਗਡਾਊਨ ਬਣਾਇਆ। ਗੱਡੀ ਬੜੀ ਖਾਲੀ ਹੁੰਦੀ ਹੈ ਇੱਥੇ, ਭਰਦੀ ਵੀ ਬਹੁਤ ਆ ਤੇ ਖਾਲੀ ਵੀ ਬਹੁਤ ਹੁੰਦੀ ਆ। ਮੈਟਰੋ ਹੋਲਸੇਲ, ਮੈਟਰੋ ਹੋਲਸੇਲ ਲਿਖਿਆ ਹੋਇਆ। ਦੇਖੋ ਰੋਡ ਬਣਿਆ ਹੋਇਆ, ਬੜਾ ਘੈਂਟ ਆ ਰੋਡ ਇਹ। ਉਹ ਦੇਖੋ ਨਿਸ਼ਾਨ ਸਾਹਿਬ ਲਾਈ ਜਾਂਦੇ ਨੇ, ਚੱਲੇ ਹੋਣੇ ਚਮਕੌਰ ਸਾਹਿਬ ਨੂੰ। ਇੱਧਰ ਨਾਲ ਨਾਲ ਨਹਿਰ ਆ। ਦੇਖੋ ਰੋਡ, ਉਹ ਦੇਖਿਓ ਤੁਸੀਂ ਕੀ ਬੜਾ ਬਣਿਆ ਹੋਇਆ ਵਾ, ਬਿਜਲੀ ਵਾਲੇ ਪੈਨਲ ਜੇ ਲੱਗੇ ਹੋਏ ਆ। ਤੁਹਾਨੂੰ ਸੋਲਰ ਪਲੇਟਾਂ ਦਿਖਾਉਣਾ, ਕਿੰਨੀਆਂ ਹੀ ਲੱਗੀਆਂ ਹੋਣਗੀਆਂ, ਦੇਖੋ ਕਿੰਨੀਆਂ ਹੀ ਜ਼ਿਆਦੇ, ਉਹ ਵੀ ਨਹਿਰ ਦੇ ਵਿੱਚ। ਆਹ ਦੇਖੋ ਜਿਹੜੀਆਂ ਤਾਰਾਂ ਲਾਈਆਂ ਹੋਈਆਂ ਨੇ ਨਾ, ਤੁਹਾਨੂੰ ਗਾਹਾਂ ਦਿਖਾਊਂਗਾ। ਚੋਰਾਂ ਨੇ ਸਾਰੀਆਂ ਹੀ ਕੱਢ ਕੇ ਹੀ ਵੇਚਤੀਆਂ। ਦੇਖਿਓ ਤੁਸੀਂ, ਗਾਹਾਂ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ ਜਿਹੜੀਆਂ ਤਾਰਾਂ ਲਾਈਆਂ ਨਹਿਰ ਦੇ ਨਾਲ ਨਾਲ, ਕੋਈ ਗੱਡੀ ਨਾ ਇੱਧਰ ਕੋਈ ਡਿੱਗੇ। ਆਹ ਦੇਖੋ ਗਾਹਾਂ ਦੇਖਿਓ, ਗਾਹਾਂ ਦਿਖਾਊਂਗਾ ਤੁਹਾਨੂੰ। ਅੱਗੇ ਹੈ ਹੀ ਨਹੀਂ ਗੀਆਂ, ਕੱਢ ਕੇ ਸਾਰੀਆਂ ਹੀ ਵੇਚਤੀਆਂ। ਦਿਖਾਊਂਗਾ ਤੁਹਾਨੂੰ ਗਾਹਾਂ, ਦੇਖਿਓ। ਆਹ ਦੇਖੋ ਬਾਈ ਜੀ ਸੋਲਰ ਪਲੇਟਾਂ ਲੱਗੀਆਂ ਹੋਈਆਂ। ਆਹ ਦੇਖੋ ਸੋਲਰ ਪਲੇਟਾਂ, ਦੇਖੋ ਗਿਣਿਓ ਕਿੰਨੀਆਂ ਨੇ। ਦੇਖੋ ਆਹ ਕੋਈ ਲਾਹ ਕੇ ਹੀ ਲੈ ਗਿਆ ਇੱਕ ਤਾਂ। ਆਹ ਦੇਖੋ ਕਿੰਨੀਆਂ ਪਲੇਟਾਂ ਲੱਗੀਆਂ ਹੋਈਆਂ ਨੇ। ਦੇਖੋ ਇਹ ਜਦੋਂ ਧੋਂਦੇ ਨੇ ਮੋਟਰ ਲਾ ਕੇ ਵਿੱਚੋਂ ਹੀ ਨਹਿਰ ਦੇ ਹੀ ਬੰਦਾ ਉੱਤੇ ਬਹਿ ਕੇ ਧੋਂਦਾ ਇਹਨਾਂ ਨੂੰ ਸਾਰੀਆਂ ਨੂੰ। ਕਈ ਵਾਰ ਦੇਖਿਆ ਮੈਂ ਧੋਂਦੇ ਨੂੰ। ਦੇਖੋ ਕਿੰਨੀਆਂ ਲੱਗੀਆਂ ਹੋਈਆਂ ਨੇ। ਇਹ ਹੈ ਪਤਾ ਨਹੀਂ ਕਿ ਕਿੰਨਾਂ ਦੀਆਂ ਨੇ, ਕਿ ਗੌਰਮੈਂਟ ਦੀਆਂ ਨੇ ਕਿ ਕਿਸੇ ਪ੍ਰਾਈਵੇਟ ਉਹਦੀਆਂ ਨੇ। ਬਿਜਲੀ ਬਣਦੀ ਆ, ਪਤਾ ਨਹੀਂ ਕਿਹਨਾਂ ਨੂੰ ਦਿੰਦੇ ਨੇ ਕਿਹਨੂੰ ਨਹੀਂ, ਕਨੀ ਪਿੰਡ ਨੂੰ ਦਿੰਦੇ ਨੇ। ਦੇਖੋ ਕਿੰਨੀਆਂ ਪਲੇਟਾਂ ਲੱਗੀਆਂ ਨੇ, ਦੇਖੋ ਬਹੁਤ ਜ਼ਿਆਦਾ ਪਲੇਟਾਂ ਲਾਈਆਂ ਹੋਈਆਂ ਨੇ। ਮੈਂ ਨਹੀਂ ਕਿਤੇ ਇੰਨੀਆਂ ਪਲੇਟਾਂ ਨਹਿਰ 'ਚ ਲੱਗੀਆਂ ਦੇਖੀਆਂ। ਗਿਣੀ ਦੇਖ ਲਿਓ ਕਿੰਨੀਆਂ ਅਣਗਿਣਤੀ ਨੇ। ਮੇਰੇ ਹਿਸਾਬ ਨਾਲ ਡੱਡੇ ਹੋਣਗੇ 250-300।
ਦੇਖੋ ਦੇਖੋ ਕਿੰਨੀਆਂ ਪਲੇਟਾਂ ਨੇ। ਨਾਲ ਹੀ ਗੁਰਦੁਆਰਾ ਸਾਹਿਬ ਆ। ਜਦੋਂ ਹੀ ਪਲੇਟਾਂ ਖਤਮ ਹੋਣੀਆਂ, ਨਾਲ ਹੀ ਗੁਰਦੁਆਰਾ ਸਾਹਿਬ ਆ। ਉਹ ਦੇ ਮਾੜੀ ਮਾੜੀ ਝਲਕੀ ਦਿਖਣ ਲੱਗ ਗਈ ਤੁਹਾਨੂੰ ਹੋਣੀ ਆ ਗੁਰਦੁਆਰਾ ਸਾਹਿਬ। ਗੁਰਦੁਆਰਾ ਬੜੇ ਨੇ ਇੱਧਰ ਆਹ ਰੋਡ ਦੇ ਉੱਤੇ। ਗੁਰੂ ਗੋਬਿੰਦ ਸਿੰਘ ਜੀ ਇੱਧਰ ਦੀ ਆਏ ਸੀ ਨਾ ਮਾਛੀਵਾੜੇ ਦੇ ਜੰਗਲਾਂ 'ਚ ਹੁੰਦੇ ਹੋਏ। ਆਹ ਦੇਖੋ, ਦੇਖੋ ਆਹ ਵਾ ਗੁਰਦੁਆਰਾ ਸਾਹਿਬ। ਆਟੋ ਵਾਲਿਆ ਰੁਕ ਜਾ ਭਰਾਵਾ। ਰੋਡ ਮਲਾਈ ਵਰਗਾ ਜਮਾਂ ਪੂਰਾ ਸਿਰਾ ਰੋਡ ਬਹੁਤ ਬੰਬ ਆ। ਗੁਰਦੁਆਰਾ ਸਾਹਿਬ ਬ੍ਰਹਮ ਬੁੰਗਾ, ਗੁਰਦੁਆਰਾ ਬ੍ਰਹਮ ਬੁੰਗਾ ਤੇ ਕਿੰਨੀ ਸੋਹਣੀ ਬਿਲਡਿੰਗ। ਗਾਹਾਂ ਦੇਖੋ ਨਹਿਰਾਂ ਪਾੜਦੀਆਂ, ਤਿੰਨ ਨਹਿਰਾਂ। ਉਧਰੋਂ ਦੋਰਾਹੇ ਵਾਲੀ ਨਹਿਰ ਦੇ ਵਿੱਚੋਂ ਦੇਖੋ ਕਿਵੇਂ ਤਿੰਨ ਨਹਿਰਾਂ ਕਰਾਲਾ ਸਾਹਿਬ ਨੂੰ ਚਲੇ ਜਾਂਦੀ ਆ। ਇੱਕ ਆਹ ਆ ਗਈ ਗਿੱਲਾਂ ਵਾਲੀ ਜਿਹੜੀ ਇੱਧਰ ਜਾਂਦੀ ਆ, ਤੇ ਇੱਕ ਉਹ ਪਰੇ ਨੂੰ ਹੋਰ ਪਤਾ ਨਹੀਂ ਕਿੱਧਰ ਨੂੰ ਜਾਂਦੀ ਆ, ਇੱਕ ਹੋਰ ਜਾਂਦੀ ਆ। ਤਿੰਨ ਨਹਿਰਾਂ ਪਾੜਦੀਆਂ ਦੋਰਾਹੇ ਵਾਲੀ ਨਹਿਰ 'ਚ। ਉਹ ਗਾਹਾਂ ਜਿਹੜਾ ਪੁਲ ਆਉਂਦਾ ਉੱਥੋਂ, ਆਹ ਪੁਲ ਦੇ ਉੱਤੋਂ ਦਿਖਾਉਂਦਾ ਤੁਹਾਨੂੰ ਜੇ ਦੇਖੀਆਂ ਤਾਂ ਤਿੰਨ ਨਹਿਰਾਂ। ਉਹ ਸਾਹਮਣੇ ਤਾਂ ਹੋਊਗੀ ਦੋਰਾਹੇ ਵਾਲੀ ਨਹਿਰ। ਇੱਕ ਤਾਂ ਜਿਹੜੀ ਆਪਾਂ ਆਏ ਆ ਰੋਡ ਤੇ, ਇੱਕ ਤਾਂ ਇਹ ਹੋ ਗਈ, ਦੋ ਇੱਧਰ ਨੂੰ ਪਾੜਦੀਆਂ ਨੇ ਖਨੀ ਦੋ ਖਨੀ। ਉਹ ਉਹਦੇ ਕਿੰਨਾ ਪਾਣੀ ਉੱਤੋਂ ਦੀ ਦੇਖੋ, ਬਹੁਤ ਪਾਣੀ ਆ ਨਹਿਰ 'ਚ ਬਈ, ਫੁੱਲ ਆ ਡੱਕੋ ਡੱਕ ਐਨ ਪੂਰੀ ਫੁੱਲ। ਆਹੋ ਇੱਕ ਤਾਂ ਆ ਗਈ ਜਿਹੜੀ ਉੱਪਰੋਂ ਦਿਖਦੀ ਆ, ਇੱਕ ਉਹ ਪਰੇ ਗਈ। ਉਹ ਉੱਥੇ ਰਵਿੰਦਰ ਗਾਂਧੀ ਫਿਲਮ ਦਾ ਸ਼ੂਟਿੰਗ ਹੋਈ ਸੀ, ਮਾੜਾ ਸੀਨ ਹੋਇਆ ਸੀਗਾ ਉਹ ਸੜਕ ਜਿਹੇ ਤੇ। ਆਹ ਆ ਗਈ ਦੋਰਾਹੇ ਵਾਲੀ ਨਹਿਰ, ਦੇਖੋ ਕਿੰਨੀ ਐਨ ਫੁੱਲ, ਪੂਰੀ ਫੁੱਲ ਆ ਨਹਿਰ ਇਹ। ਬਹੁਤ ਪਾਣੀ ਆ ਨਹਿਰ ਦੇ ਉੱਤੇ। ਨਹਿਰ ਰੋਡ ਦੇ ਸਮਝ ਲਓ ਨਾਲ ਹੀ ਲੱਗਦਾ ਜਮਾ। ਆਹ ਦੇਖ ਲਓ ਚੋਰਾਂ ਦੇ ਕੰਮ ਆ, ਪਾਈਪਾਂ ਕੱਢ ਕੇ ਵੇਚਦੀਆਂ ਜਿਹੜੀਆਂ ਪੁਲ ਦੇ ਉੱਤੇ ਹੁੰਦੀਆਂ ਨੇ। ਹੈਂ, ਪਤਾ ਨਹੀਂ ਕਿਵੇਂ ਕਿਹੜੇ ਲੋਟ ਭੰਨ ਭੁੰਨ ਆ। ਪਾਈਪਾਂ ਹੈਗੀਆਂ ਨੇ ਨਾ ਦੇ ਪੁਲ ਦੇ ਉੱਤੇ, ਦੇਖੋ ਜਿਹੜੀਆਂ ਬਣੀਆਂ ਹੋਈਆਂ ਕਦੇ ਬੰਨੇ ਜਿਹੇ ਦੇ ਉੱਤੇ, ਤੇ ਇੱਥੇ ਦੇਖੋ ਹੈ ਨਹੀਂ ਗੀਆਂ। ਆਹ ਦੇਖ ਹੈ ਹੀ ਨਹੀਂ ਗੀਆਂ, ਇਹ ਕੱਢ ਕੇ ਵੇਚਦੀਆਂ। ਗਾਹਾਂ ਤਾਰਾਂ ਵੀ ਕੱਢ ਕੇ ਵੇਚ, ਲੋਹੇ ਦੀਆਂ ਤਾਰਾਂ ਦਿਖਾਉਂਦਾ ਤੁਹਾਨੂੰ, ਉਹ ਵੀ ਲੈ ਕੇ ਕੱਢ ਕੇ। ਆਹ ਤਾਂ ਹੈਗੀਆਂ ਨੇ, ਉਹ ਗਾਹਾਂ ਹੈ ਹੀ ਨਹੀਂ ਗੀਆਂ।
ਉਹ ਸਾਹਮਣੇ ਦਿੱਲੀ ਵਾਲਾ ਰੋਡ ਆ ਗਿਆ। ਨਹਿਰ ਪੂਰੀ ਫੁੱਲ ਆ, ਦੇਖੋ। ਆਹ ਦੇਖੋ, ਉੱਪਰਲੀ ਤਾਰ ਹੈ ਹੀ ਨਹੀਂ, ਜਿਹੜੀ ਸਭ ਤੋਂ ਉੱਪਰ ਵਾਲੀ ਹੁੰਦੀ ਆ, ਕੱਢ ਕੇ ਲੈ ਗਏ। ਦੇਖੋ, ਆਹ ਦੇਖੋ, ਪਤਾ ਨਹੀਂ ਕਿਹੜਾ ਤੁਰਿਆ ਫਿਰਦਾ ਰੋਡ ਦੇ ਉੱਤੇ। ਆਹ ਸਾਹਮਣੇ ਦਿੱਲੀ ਵਾਲਾ ਰੋਡ ਆ ਗਿਆ। ਇੱਥੇ ਮਿਲਟਰੀ ਵਾਲੇ ਟ੍ਰੇਨਿੰਗ ਕਰਦੇ ਹੁੰਦੇ ਨੇ ਕਿਸ਼ਤੀਆਂ ਜਿਹੀਆਂ ਤੇ, ਕਦੇ ਪੁਲ ਬਣਾ ਦਿੰਦੇ ਨੇ, ਕਦੇ ਪੁਲ ਜਿਹਾ ਢਾਹ ਦਿੰਦੇ ਨੇ ਆਰਮੀ ਵਾਲੇ। ਮਿੰਟੋ ਮਿੰਟੀ ਪੁਲ ਪਤੰਦਰ ਬਣਾ ਦਿੰਦੇ ਨੇ, ਮਿੰਟੋ ਮਿੰਟੀ। ਉੱਥੇ ਟੈਂਕ ਲੰਘਾ, ਕਦੇ ਜਿਪਸੀਆਂ ਲੰਘਾ, ਕਦੇ ਟਰੱਕ ਜੇ ਲੰਘਾ ਇਹਨਾਂ ਦੇ। ਮੈਂ ਕਹਿੰਦਾ ਮਿੰਟੋ ਮਿੰਟੀ ਪੁਲ ਬਣਾਉਂਦਾ, ਘੰਟੇ ਦੇ ਅੰਦਰ ਅੰਦਰ ਪੁਲ ਬਣ ਜਾਂਦਾ। ਆ ਨਹਿਰ ਦੇ ਵਿੱਚ ਕਰਦੇ ਹੁੰਦੇ ਟ੍ਰੇਨਿੰਗ। ਆਹ ਦੇਖੋ, ਦਿੱਲੀ ਵਾਲਾ ਰੋਡ ਆ ਗਿਆ। ਚਲੋ ਠੀਕ ਆ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ।